ਸਵਾਗਤ ਹੈ ਜੀ HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਤਾਂ ਦੋਸਤੋ, ਇਹ ਟਰਾਲੀ ਹੈ ਜਿਹੜੀ ਇਹ ਮਿੱਟੀ ਦੀ ਭਰੀ ਹੋਈ ਜਾ ਰਹੀ ਆ ਤੇ ਦੇਖੋ ਟਰੈਕਟਰ ਤੇ ਨਾ ਤਾਂ ਕੋਈ ਨੰਬਰ ਹੈ, ਨਾ ਤਾਂ ਇਹਦੇ ਕੋਈ ਪਿੱਛੇ ਨੰਬਰ ਹੈ ਤੇ ਨਾ ਟਰੈਕਟਰ ਦੇ ਅੱਗੇ ਨੰਬਰ ਹੈ ਤੇ ਨਾ ਹੀ ਇਹ ਢਕੀ ਹੋਈ ਹੈ। ਤਾਂ ਦੂਜੇ ਪਾਸੇ ਜੇਕਰ ਆਪਾਂ ਇਹ ਗੱਲ ਕਰੀਏ ਤਾਂ ਟਰੈਕਟਰ ਦੇ ਪਿੱਛੇ ਵੀ ਨੰਬਰ ਨਹੀਂ ਹੈਗਾ ਤੇ ਅਨਿਕੇਤ ਜੀ, ਮੋਹਰੇ ਦਿਸਿਆ ਨੰਬਰ ਹੈ ਨਹੀਂ, ਮੋਹਰੇ ਵੀ ਹੈ ਨਹੀਂਗਾ ਨੰਬਰ ਜੀ। ਤੇ ਇੱਕ ਪਾਸੇ ਮਾਈਨਿੰਗ ਹੈ ਜਿਹੜੀ ਉਹ ਬੰਦ ਹੋ ਚੁੱਕੀ ਹੋਈ ਤੇ ਕੋਈ ਢਕੀ ਵੀ ਨਹੀਂ ਹੋਈ ਹੈ। ਤੇ ਗੱਲ ਇਹ ਹੈ ਕਿ ਇਹ ਫਿਰ ਮਾਈਨਿੰਗ ਆ ਕਿੱਥੋਂ ਰਹੀ ਹੈ ਤੇ ਮੁਹੱਲਿਆਂ ਦੇ ਵਿੱਚੋਂ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਅਨਿਕੇਤ ਭਾਜੀ, ਇਹ ਚੋਰ ਰਸਤੇ ਬਣਾਏ ਹੋਏ ਨੇ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਚਲੋ ਰੇਤ ਦੀ ਜਿਹੜੀ ਕਿ ਟਰਾਲੀ ਤੁਸੀਂ ਦੇਖ ਸਕਦੇ ਹੋ, ਵੈਸੇ ਤਾਂ ਅਸੀਂ ਕਹਿ ਰਹੇ ਹਾਂ ਕਿ ਪੈਟਰੋਲ ਪੰਪਸ ਦੇ ਉੱਤੇ ਵੀ ਜਿਹੜੇ ਕਿ ਗੱਲਬਾਤ ਕਹਿ ਲਈਏ ਕਿ ਜਿਨ੍ਹਾਂ ਦੇ ਨੰਬਰ ਪਲੇਟ ਹੈ ਨਹੀਂ, ਪਰ ਇੱਥੇ ਤਾਂ ਜਿਹੜੀ ਕਿ ਟਰਾਲੀ ਤੇ ਹੀ ਕੋਈ ਨੰਬਰ ਪਲੇਟ ਹੈ ਨਹੀਂ ਗੀ, ਤਾਂ ਜਿਹੜੀ ਕਿ ਮਾਈਨਿੰਗ ਵੀ ਬੰਦ ਹੈ ਰੇਨੀ ਸੀਜ਼ਨ ਦੇ ਕਰਕੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਸ਼ਰੇਆਮ ਮੁਹੱਲਿਆਂ ਚੋਂ ਰਸਤੇ ਜਿਹੜੇ ਕਿ ਨਿਕਲ ਰਹੇ ਨੇ, ਤਾਂ ਰਸਤੇ ਦੇ ਵਿੱਚ ਟਰਾਲੀ ਆ ਰਹੀ ਪਈ ਹੈ, ਨਾ ਕੋਈ ਅੱਗੇ ਨੰਬਰ ਹੈ ਤੇ ਨਾ ਪਿੱਛੇ ਨੰਬਰ ਹੈ ਜੀ ਇਹਦੇ।
ਇਹ ਚੋਰ ਰਸਤਿਆਂ ਰਾਹੀਂ, ਮੈਂ ਤਾਂ ਇਹ ਕਹਿ ਸਕਦਾ ਕਿ ਚੋਰ ਰਸਤਿਆਂ ਰਾਹੀਂ ਜਿਹੜੀ ਇਹ ਮਾਈਨਿੰਗ ਕੀਤੀ ਜਾ ਰਹੀ ਆ। ਤਾਂ ਅਸੀਂ ਗੱਡੀ ਆਪਣੀ ਥੋੜ੍ਹੀ ਸਾਈਡ ਤੇ ਲਗਾਉਂਦੇ ਹਾਂ ਤਾਂ ਫਿਰ ਟਰਾਲੀ ਨੂੰ ਜਿਹੜਾ ਅੱਗੇ ਲੰਘਣ ਦਿੱਤਾ ਜਾਵੇ, ਤਾਂ ਫਿਰ ਆਪਾਂ ਜਿਹੜੀਆਂ ਸਾਫ਼ ਤਸਵੀਰਾਂ ਅਸੀਂ ਉਹ ਦਿਖਾ ਸਕਦੇ ਹਾਂ ਜੀ ਦਰਸ਼ਕਾਂ ਨੂੰ, ਕਿਉਂਕਿ ਮਾਈਨਿੰਗ ਨੂੰ ਲੈ ਕੇ ਅਦਾਰਾ HoshiarPURNEWS ਆ ਜਿਹੜਾ ਅਨਿਕੇਤ ਜੀ, ਉਹ ਲਗਾਤਾਰ ਇਹ ਜਿਹੜੀਆਂ ਉਹ ਕਵਰੇਜ ਕਰ ਰਿਹਾ। ਤਾਂ ਚੱਬੇਵਾਲ ਦੇ ਵਿੱਚੋਂ, ਹਰਦੋ ਖਾਨਪੁਰ ਦੇ ਵਿੱਚੋਂ ਤੇ ਕਈ ਸਾਰੇ ਇਲਾਕਿਆਂ ਦੇ ਵਿੱਚੋਂ ਅਸੀਂ ਜਿਹੜੀ ਉਹ ਇਹ ਸਾਡੀਆਂ ਖਬਰਾਂ ਤੋਂ ਬਾਅਦ ਮਾਈਨਿੰਗ ਬੰਦ ਵੀ ਹੋਈ ਹੈ। ਤੇ ਪਰੰਤੂ ਹੁਣ ਇਹ ਦੇਖੋ ਜੀ, VK hardware store mobile number ਲਿਖਿਆ ਹੋਇਆ, ਕੋਈ ਟਰਾਲੀ ਦੇ ਪਿੱਛੇ ਨਹੀਂ ਨੰਬਰ, ਕੋਈ ਟਰਾਲੀ ਦੇ ਅੱਗੇ ਨਹੀਂ ਨੰਬਰ, ਨਾ ਤਾਂ ਇਹ ਟਰਾਲੀ ਢੱਕੀ ਹੋਈ ਹੈ। ਤਾਂ ਆਪਾਂ ਫਿਰ ਇਹਨੂੰ ਹੁਣ ਗੈਰ ਕਾਨੂੰਨੀ ਹੀ ਕਹਾਂਗੇ ਜੀ ਕਿ ਗੈਰ ਕਾਨੂੰਨੀ ਸ਼ਾਇਦ ਇਹ ਹੋ ਸਕਦੀ ਹੈ, ਕਿਉਂਕਿ ਉਹ ਦੇਖੋ ਜੀ ਬਜ਼ੁਰਗ ਰੇਤਾ ਚੈੱਕ ਕਰ ਰਹੇ ਆ, ਕਹਿੰਦੇ ਕੁਆਲਿਟੀ ਚੈੱਕ ਕਰ ਰਹੇ ਹੋਣਗੇ ਮੈਨੂੰ ਲੱਗਦਾ। ਪਰੰਤੂ ਬੜੀ ਇਹ ਦੁੱਖ ਭਰੀ ਗੱਲ ਆ ਪ੍ਰੀਤ ਜੀ ਇਹ ਵੀ ਇੱਕ ਕਿ ਦੇਖੋ ਕਿਵੇਂ ਚੋਰ ਰਸਤੇ ਇਹ ਮੁਹੱਲਿਆਂ ਦੇ ਵਿੱਚੋਂ ਬਣਾਏ ਹੋਏ ਨੇ। ਤੇ ਜੇਕਰ ਤੁਸੀਂ ਪਹਿਲੀ ਗੱਲ ਤਾਂ ਮੈਂ ਦਰਸ਼ਕਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਰੇਨੀ ਸੀਜ਼ਨ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਤੇ ਰੇਨੀ ਸੀਜ਼ਨ ਦੌਰਾਨ ਰੇਤਾ ਹੈ ਜਿਹੜੀ ਉਹ ਮਾਈਨਿੰਗ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਬੰਦ ਹੋ ਚੁੱਕੀ ਆ। ਤਾਂ ਜਿਹੜੇ ਟਰੈਕਟਰ ਡਰਾਈਵਰ ਨੇ, ਤਾਂ ਮੈਂ ਕਿਹਾ ਤੁਸੀਂ ਲਿਆਏ ਕਿੱਥੇ ਹੋ? ਕਹਿੰਦੇ ਅਸੀਂ ਚੌਹਾਲ ਤੋਂ ਲਿਆਏ ਹਾਂ। ਹੁਣ ਦੇਖੋ ਕਿੰਨਾ ਹਾਸੋਹੀਣੀ ਆ, ਕਿੱਥੇ ਚੌਹਾਲ ਆ, ਕਿੱਥੇ ਮੁਹੱਲਾ ਦੀਪਨਗਰ ਹੈ ਜੀ। ਇਹ ਕਿਹੜਾ ਰਸਤਾ ਅਨਿਕੇਤ ਜੀ? ਮੈਂ ਨਹੀਂ ਕਦੇ ਵੇਖਿਆ। ਤੁਹਾਨੂੰ ਕੋਈ ਰਸਤੇ ਨਕਸ਼ੇ ਯਾਦ ਹੋਣਗੇ ਜਿਹੜੇ ਮੈਨੂੰ ਨਾ ਪਤਾ ਹੋਣ।
ਨਹੀਂ ਜੀ, ਮੈਨੂੰ ਨਹੀਂ ਪਤਾ ਜੀ, ਜਿਹੜਾ ਕਿ ਚੌਹਾਲ ਤੋਂ ਸ਼ਾਰਟਕਟ ਸਿੱਧਾ ਹੀ SD college ਵਾਲੀ ਗਲੀਆਂ 'ਚ ਆ ਜਾਵੇ, ਅਜਿਹਾ ਸ਼ਾਰਟਕਟ ਚੇਤਨ ਜੀ ਮੈਨੂੰ ਨਹੀਂ ਪਤਾ। ਤੇ ਜੇਕਰ ਪਤਾ ਹੋਵੇ ਤਾਂ ਮੈਂ ਲੋਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਜਿਨ੍ਹਾਂ ਨੂੰ ਜਿਹੜੇ ਕਿ ਕੰਮ ਹੁੰਦੇ ਨੇ ਤਾਂ ਉਹਨਾਂ ਦਾ ਸਮਾਂ ਜਿਹੜਾ ਕਿ ਬਚ ਸਕੇ, ਕਿਉਂਕਿ ਅਜਿਹਾ ਸ਼ਾਰਟਕਟ ਸਾਡੀ ਨਿਗਾਹ 'ਚ ਤਾਂ ਮੇਰੇ 'ਚ ਕੋਈ ਹੈ ਨਹੀਂ, ਤੇ ਜੇ ਤੁਹਾਡੀ ਨਿਗਾਹ 'ਚ ਹੋਵੇ ਤਾਂ ਤੁਸੀਂ ਵੀ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ ਜੀ।
ਜੀ ਬਿਲਕੁਲ, ਮੇਰੀ 32 ਸਾਲ ਦੀ ਉਮਰ ਹੋ ਗਈ ਆ ਜੀ, 32 ਸਾਲਾਂ ਦੇ ਵਿੱਚ ਕੁਝ ਨਹੀਂ ਮੈਂ ਇਸ ਤਰ੍ਹਾਂ ਦਾ ਸ਼ਾਰਟਕਟ ਵੇਖਿਆ। ਤੇ ਹੁਣ ਇਹ ਵੇਖਣਾ ਹੋਵੇਗਾ ਕਿ ਸ਼ਹਿਰ ਵੱਲ ਨੂੰ ਜਾਂਦੀ ਹੈ ਕਿ ਸ਼ਹਿਰ ਤੋਂ ਬਾਹਰ ਜਾਂਦੀ ਹੈ। ਪਰੰਤੂ ਦੇਖੋ ਬੜੀ ਇੱਕ ਮਾਈਨਿੰਗ ਪ੍ਰਸ਼ਾਸਨ ਲਈ ਤਾਂ ਖਾਸ ਕਰ ਪੁਲਿਸ ਲਈ ਵੀ ਇੱਕ ਚੁਣੌਤੀ ਹੈ ਕਿ ਜੇਕਰ ਕੋਈ ਹਾਦਸਾ ਵਾਪਰ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ? ਕਿਵੇਂ ਪਤਾ ਲੱਗੇਗਾ ਕਿਹਦਾ ਟਰੈਕਟਰ ਹੈ, ਕਿਹਦੀ ਟਰਾਲੀ ਹੈ? ਨਾ ਤਾਂ ਕੋਈ ਅੱਗੇ ਨੰਬਰ ਹੈ, ਨਾ ਕੋਈ ਪਿੱਛੇ ਨੰਬਰ ਹੈ, ਤਾਂ ਨਾ ਹੀ ਇਹ ਜਿਹੜੀ ਇਹ ਢੱਕੀ ਹੋਈ ਹੈ, ਕਿਉਂਕਿ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਕਿਸੇ ਵਕਤ ਵੀ ਜਿਹੜੀ ਉਹ ਮੀਂਹ, ਹਨੇਰੀ ਜਾਂ ਤੇਜ਼ ਹਵਾਵਾਂ ਉਹ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਨਿਕੇਤ ਜੀ, ਤਾਂ ਜਦੋਂ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਮਿੱਟੀ ਸੁਭਾਵਿਕ ਹੈ ਲੋਕਾਂ ਦੇ, ਬੇਸ਼ੱਕ ਭਾਵੇਂ ਥੋੜ੍ਹੀ ਥੋੜ੍ਹੀ ਗਿੱਲੀ ਵੀ ਹੈ, ਜ਼ੂਮ ਕਰਕੇ ਥੋੜ੍ਹੀਆਂ ਤਸਵੀਰਾਂ ਦਿਖਾ ਦਿਓ, ਤੇ ਮਿੱਟੀ ਬੇਸ਼ੱਕ ਥੋੜ੍ਹੀ ਥੋੜ੍ਹੀ ਗਿੱਲੀ ਵੀ ਹੈ, ਪਰੰਤੂ ਜੇਕਰ ਕੁਝ ਕਣ ਉੱਡ ਕੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਪੈਂਦੇ ਨੇ ਤਾਂ ਫਿਰ ਹਾਦਸਾ ਹੋਣ ਦਾ ਡਰ ਹੈ ਜਿਹੜਾ ਉਹ ਬਣਿਆ ਰਹੇਗਾ। ਪਰੰਤੂ ਤੁਸੀਂ ਇੱਕ ਬਹੁਤ ਵਧੀਆ ਅਨਿਕੇਤ ਜੀ ਸਵਾਲ ਕੀਤਾ ਵਿੱਚ ਕਿ ਇੱਕ ਪਾਸੇ ਪੁਲਿਸ ਕਹਿੰਦੀ ਜਿਨ੍ਹਾਂ ਵਾਹਨਾਂ ਤੇ ਨੰਬਰ ਨਹੀਂ ਹੈਗੇ, ਟਰੈਕਟਰ ਤੇ ਨੰਬਰ ਨਹੀਂ ਹੈਗੇ, ਤਾਂ ਉਹਨਾਂ ਨੂੰ ਪੈਟਰੋਲ ਪੰਪਾਂ ਤੇ ਜਾ ਕੇ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ ਪੰਪ ਮਾਲਕਾਂ ਨੂੰ ਜਾਂ ਜਿਹੜੇ ਉੱਥੇ ਜਿਹੜੇ ਮੁਲਾਜ਼ਮ ਨੇ, ਕਰਮਚਾਰੀ ਨੇ। ਕੀ ਕਹਿਣਾ ਚਾਹੁੰਦੇ ਹੋ ਜੀ? ਤੇ ਇਹ ਕੀ ਰੂਲ ਹੈ ਸਿਰਫ ਇਹ ਦੋ ਪਹੀਆ ਵਾਹਨਾਂ ਤੇ ਜਾਂ ਯੂਥ ਲਈ ਲਾਗੂ ਹੁੰਦਾ, ਇਹਨਾਂ ਲਈ ਕੋਈ ਨਹੀਂ ਜੀ?
ਸਰ, ਮੈਂ ਤਾਂ ਜਿਵੇਂ ਕਿ ਪਹਿਲਾਂ ਵੀ ਕਿਹਾ, ਮੈਂ ਇਹੀ ਕਹਿਣਾ ਚਾਹਾਂਗਾ ਕਿ ਹੁਣ ਜਿਵੇਂ ਕਿ ਇਹ ਚੌਹਾਲ ਤੋਂ ਦੱਸ ਰਹੇ ਨੇ ਆਏ ਨੇ, ਤਾਂ ਟਰੈਕਟਰ ਟਰਾਲੀ 'ਚ ਕਿਤੋਂ ਤਾਂ ਇਹਨਾਂ ਨੇ ਰੋਕ ਕੇ ਤੇਲ ਪਵਾਇਆ ਹੋਵੇਗਾ। ਵੈਸੇ ਪੁਲਿਸ ਮੁਲਾਜ਼ਮ ਨੇ ਜਿਹੜੇ ਕਿ ਪੂਰੇ ਐਕਟਿਵ ਨੇ, ਉਹਨਾਂ ਵੱਲੋਂ ਪੰਪਾਂ ਤੇ ਜਾ ਕੇ ਟੂ ਵੀਲਰ ਵਾਲਿਆਂ ਨੂੰ ਜਾਂ ਪੰਪ ਵਾਲਿਆਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਉਹਨਾਂ ਦੇ ਵਿੱਚ ਵਹੀਕਲਾਂ ਦੇ ਵਿੱਚ ਤੇਲ ਨਾ ਪਾਇਆ ਜਾਵੇ। ਪਰੰਤੂ ਚੇਤਨ ਭਾਜੀ, ਜੇਕਰ ਟਰਾਲੀ ਦੀ ਗੱਲ ਕਰੀਏ ਤਾਂ ਕਿਸੇ ਦਾ ਵੀ ਇੱਧਰ ਧਿਆਨ ਨਹੀਂ ਗਿਆ ਕਿ ਇਹਦਾ ਨੰਬਰ ਹੈ ਜਾਂ ਨਹੀਂ।
ਮੋਬਾਈਲ ਨੰਬਰ ਪੜ੍ਹ ਦਿਓ ਜੀ, ਜੇਕਰ ਕੋਈ ਕਾਰਵਾਈ ਕਰਨੀ ਹੋਵੇ ਮਾਈਨਿੰਗ ਵਾਲਿਆਂ ਨੇ, ਪੁਲਿਸ ਵਾਲਿਆਂ ਨੇ, ਤਾਂ ਮੋਬਾਈਲ ਨੰਬਰ ਪੜ੍ਹ ਦਿਓ ਕੀ ਆ ਜੀ।
ਇਹਦਾ ਮੋਬਾਈਲ ਨੰਬਰ 77973358411 ਹੈ ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ।
ਨਹੀਂ ਹੈ, BK hardware store ਲਿਖਿਆ ਹੋਇਆ, ਇੱਕ ਬਰੈਕਟ ਦੇ ਵਿੱਚ 135 ਲਿਖਿਆ ਹੋਇਆ, ਹੁਣ ਇਹ ਪਤਾ ਨਹੀਂ ਕਿਹੜਾ ਕੋਡ ਵਰਡ
ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਮਿੱਠੀ ਮਿੱਠੀ ਚਾਲ ਦੇ ਵਿੱਚ ਚੱਲਦੇ ਨਜ਼ਰ ਆ ਰਹੇ ਨੇ, ਕਿਉਂਕਿ ਸ਼ਾਰਟਕਟ ਹੈ ਜਿਹੜਾ ਉਹਨਾਂ ਨੂੰ ਲੱਭਿਆ ਪਿਆ ਹੈ। ਉਹਨਾਂ ਦਾ ਪਹਿਲਾਂ ਹੀ ਸਮੇਂ ਜਿਹੜਾ ਕਿ ਬਚਿਆ ਹੋਇਆ ਹੈ, ਤਾਂ ਹੁਣ ਮਿੱਠੀ ਚਾਲ ਦੇ ਵਿੱਚ ਤੁਰਦੇ ਨਜ਼ਰ ਆ ਰਹੇ ਨੇ ਜੀ।
ਜੀ, ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਮਹਿਕਮੇ ਵਾਲਿਆਂ ਨੂੰ ਬੇਨਤੀ ਹੈ, ਜੇਕਰ ਤੁਸੀਂ ਸੁੱਤੇ ਹੋਏ ਹੋ, ਕੁੰਭਕਰਨੀ ਨੀਂਦ, ਗੂੜ੍ਹੀ ਨੀਂਦ, ਤਾਂ ਦੇਖ ਲਓ ਆਹ ਹਾਲਾਤ ਆ ਮਾਈਨਿੰਗ ਵਾਲਿਓ, ਪੁਲਿਸ ਵਾਲਿਓ। ਬਾਕੀ ਕਾਰਵਾਈ ਕਰਨੀ ਨਹੀਂ ਕਰਨੀ ਤੁਹਾਡੀ ਮਰਜ਼ੀ ਹੈ। ਮੀਡੀਆ ਆਪਣਾ ਫਰਜ਼ ਹੈ ਜਿਹੜਾ, HOSHIARPURNEWS ਆਪਣਾ ਫਰਜ਼ ਹੈ, ਉਹ ਪੂਰੀ ਤਰ੍ਹਾਂ ਦੇ ਨਾਲ ਸਮੇਂ-ਸਮੇਂ ਤੇ ਨਿਭਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਜੀ।